ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਮੈਂ ਦੋਸਤੋ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਆ ਹੁਣ ਪਿੱਛੇ ਜੇ ਚਮਕੀਲਾ ਸਾਹਿਬ ਦੀ ਫਿਲਮ ਰਿਲੀਜ਼ ਹੋਈ ਆ ਔਰ ਜਿਸ ਦੇ ਵਿੱਚ ਕਿ ਦਿਲਜੀਤ ਦੋਸਾਂਝ ਨੇ ਬੜੀ ਹੀ ਵਧੀਆ ਐਕਟਿੰਗ ਕੀਤੀ ਆ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿ ਹਰੇਕ ਫਿਲਮ ਦੇ ਵਿੱਚ ਉਹ ਉਸ ਫਿਲਮ ਨੂੰ ਸੁਪਰ ਹਿੱਟ ਲੈ ਕੇ ਜਾਂਦੇ ਨੇ ਜਿਹੜੀ ਫਿਲਮ ਦੇ ਵਿੱਚ ਵੀ ਉਹ ਰੋਲ ਨਿਭਾਉਂਦੇ ਨੇ, ਤਾਂ ਅਮਰ ਸਿੰਘ ਚਮਕੀਲਾ ਦੀ ਫਿਲਮ ਦੇ ਵਿੱਚ ਵੀ ਬਹੁਤ ਹੀ ਖੂਬ ਰੋਲ ਨਿਭਾਏ ਨੇ ਦਿਲਜੀਤ ਦੋਸਾਂਝ ਨੇ ਔਰ ਸੁਪਰ ਹਿੱਟ ਫਿਲਮ ਜਾ ਰਹੀ ਆ। ਜੇ ਗੱਲ ਕਰਾਂ ਤਾਂ ਹੁਣ ਅਮਰ ਜੀ ਅਮਰ ਸਿੰਘ ਚਮਕੀਲਾ ਉੱਨੀ ਸੌ ਅਠਾਸੀ ਦੀ, ਔਰ ਉੱਨੀ ਸੌ ਅਠਾਸੀ ਜਦੋਂ ਕਿ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਲੋਕ ਉਹਨਾਂ ਦੇ ਵਿਰੋਧ ਦੇ ਵਿੱਚ ਸੀਗੇ, ਕਿਉਂਕਿ ਜਿਹੜਾ ਵੀ ਬੰਦਾ ਚੜ੍ਹ ਜਾਂਦਾ ਤਾਂ ਹਮੇਸ਼ਾ ਹੀ ਲੋਕ ਉਹਦੀਆਂ ਟੰਗਾਂ ਖਿੱਚਣ ਲਈ ਤਾਂ ਆਏ ਜਾਂਦੇ ਨੇ। ਤੇ ਕੁਝ ਲੋਕ ਕਹਿੰਦੇ ਆ ਕਿ ਉਹ ਅਸ਼ਲੀਲ ਗਾਣੇ ਗਾਉਂਦੇ ਸੀਗੇ, ਇਸ ਲਈ ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਉਹ ਗਾਣੇ ਘਰ ਦੇ ਵਿੱਚ ਸੁਣਨ ਯੋਗ ਨਹੀਂ ਸਨ ਤੇ ਇਸ ਲਈ ਉਹਨਾਂ ਦਾ ਮਤਲਬ ਉਹਨਾਂ ਦੇ ਲੋਕ ਵਿਰੋਧੀ ਹੋ ਗਏ। ਪਰ ਦੋਸਤੋ, ਗੱਲਬਾਤ ਇਹ ਆ, ਹੁਣ ਸਿੱਧੂ ਮੂਸੇਵਾਲੇ ਦੀ ਗੱਲਬਾਤ ਕਰਦਾ। ਸਿੱਧੂ ਮੂਸੇਵਾਲਾ ਤਾਂ ਯਾਰ ਅਸ਼ਲੀਲ ਗਾਣੇ ਨਹੀਂ ਗਾਉਂਦਾ ਸੀਗਾ, ਉਹਨੇ ਤਾਂ ਕਦੇ ਵੀ ਕੋਈ ਇਦਾਂ ਦਾ ਗੀਤ ਨਹੀਂ ਗਾਇਆ ਹੈਗਾ। ਜੇ ਤੁਸੀਂ ਕਹਿੰਦੇ ਆ ਕਿ ਉਹ ਅਮਰ ਸਿੰਘ ਚਮਕੀਲਾ ਨੂੰ ਇਸ ਲਈ ਮਾਰ ਦਿੱਤਾ ਗਿਆ ਕਿ ਉਹ ਅਸ਼ਲੀਲ ਗਾਣੇ ਗਾਉਂਦਾ ਸੀਗਾ, ਤਾਂ ਫਿਰ ਜੇ ਦੂਜਾ ਪਹਿਲੂ ਆਪਾਂ ਸਿੱਧੂ ਮੂਸੇਵਾਲੇ ਤੇ ਲਿਆਈਏ ਤਾਂ ਉਹ ਤਾਂ ਬੰਦੇ ਨੇ ਕਦੇ ਇਦਾਂ ਦੇ ਗੀਤ ਗਾਏ ਨਹੀਂ ਸੀਗੇ ਕਿ ਕੋਈ ਕੁੜੀਆਂ ਗਲਤ ਕੁੜੀਆਂ ਵਾਲਾ ਕੋਈ ਗੀਤ ਗਾਇਆ ਹੋਵੇ, ਫਿਰ ਉਹਨੂੰ ਵੀ ਤਾਂ ਕਿਸੇ ਤਰੀਕੇ ਦੇ ਨਾਲ ਦੇਖੋ ਟਾਰਗੇਟ ਕੀਤਾ ਗਿਆ। ਸੋ ਟਾਰਗੇਟ ਬਾਈ ਜੀ ਐਦਾਂ ਕੀਤਾ ਜਾਂਦਾ ਬੰਦੇ ਨੂੰ, ਜਿਹੜਾ ਬੰਦਾ ਚੜ੍ਹ ਜਾਂਦਾ ਮਿਹਨਤ ਕਰਕੇ ਗਰਾਊਂਡ ਤੋਂ, ਆਪਾਂ ਗਰਾਊਂਡ ਤੇ ਬੈਠੇ ਹਾਂ, ਗਰਾਊਂਡ ਤੇ ਪਰ ਮਿਹਨਤ ਕਰਕੇ ਸਟੈਪ ਬਾਈ ਸਟੈਪ ਜਦੋਂ ਗੁੱਡੀ ਆਸਮਾਨੇ ਚੜ੍ਹ ਜਾਂਦੀ ਹੈ ਨਾ ਔਰ ਵਰਲਡ ਦੇ ਵਿੱਚ ਬੰਦੇ ਦਾ ਨਾਂ ਬੋਲਣ ਜਾਂਦਾ, ਤਾਂ ਫਿਰ ਬੇਸਿਕਲੀ ਉਹਦੇ ਹਰ ਇੱਕ ਖੇਤਰ ਦੇ ਵਿੱਚ ਦੁਸ਼ਮਣ ਤਾਂ ਬਣਨਗੇ ਹੀ ਬਣਨਗੇ। ਸੋ ਉਸੇ ਤਰੀਕੇ ਦੇ ਨਾਲ ਚਮਕੀਲੇ ਦੀ ਜਦੋਂ ਐਚ ਐਮ ਬੀ ਦੇ ਵਿੱਚ ਰਿਕਾਰਡਿੰਗ ਕਰਾਉਣੀ ਕੋਈ ਸੌਖੀ ਗੱਲ ਨਹੀਂ ਸੀ ਉਸ ਟਾਈਮ, ਕਹਿੰਦੇ ਵੀ ਪਹਿਲੀ ਰਿਕਾਰਡਿੰਗ ਔਰ ਮਿੰਟੋ ਮਿੰਟ ਹੋਈ ਸੀਗੀ ਚਮਕੀਲੇ ਬਾਈ ਹੋਣੀ ਦੀ, ਔਰ ਵਰਲਡ ਦੇ ਵਿੱਚ ਪੂਰਾ ਨਾਂ ਬੋਲਦਾ ਸੀਗਾ। ਔਰ ਜੇ ਅਖਾੜਾ ਲੱਗ ਜਾਂਦਾ ਸੀਗਾ ਕਹਿੰਦੇ ਉਸ ਸਮੇਂ, ਤਾਂ ਮੇਰੇ ਹਿਸਾਬ ਨਾਲ ਜੇ ਇਹ ਮੈਦਾਨ ਦੇ ਵਿੱਚ ਵੀ ਲਾ ਲਓ ਆਪਾਂ ਇੱਥੇ ਬੈਠੇ ਆ, ਤਾਂ ਅੱਜ ਜੇ ਇੱਥੇ ਮਤਲਬ ਜੇ ਚਮਕੀਲਾ ਬਾਈ ਹੁੰਦਾ ਤੇ ਮੇਰੇ ਹਿਸਾਬ ਨਾਲ ਉਹਨਾਂ ਦਾ ਅਖਾੜਾ ਲੱਗਦਾ ਹੁੰਦਾ ਤਾਂ ਮੈਨੂੰ ਲੱਗਦਾ ਵੀ ਆਹ ਕੰਧਾਂ ਜਿਹੜੀਆਂ ਛੱਤਾਂ ਇਹ ਵੀ ਭਰ ਜਾਂਦੀਆਂ ਮੇਰੇ ਹਿਸਾਬ ਨਾਲ ਵੀ। ਦਰਸ਼ਕ ਉਹਨੂੰ ਇੰਨਾ ਪਿਆਰ ਕਰਦੇ ਸੀਗੇ, ਲੋਕ ਉਹਨੂੰ ਇੰਨਾ ਪਿਆਰ ਦਿੰਦੇ ਸੀਗੇ, ਇੰਨਾ ਵਧੀਆ ਰਿਸਪੌਂਸ ਆਉਂਦਾ ਸੀਗਾ ਉਹਨਾਂ ਦੀ ਗਾਇਕੀ ਨੂੰ। ਸੋ ਇਸੇ ਤਰੀਕੇ ਨਾਲ ਵੀਰੋ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਬਹੁਤ ਲੋਕ ਕਹਿੰਦੇ ਆ ਕਿ ਉਹਨਾਂ ਨੇ ਗਲਤ ਗੀਤ ਗਾਏ। ਠੀਕ ਆ ਯਾਰ, ਜੇ ਗਲਤ ਮੰਨ ਲਓ ਵੀ ਗੀਤ ਗਾਏ ਵੀ, ਪਰ ਕਿਸੇ ਨੂੰ ਯਾਰ ਮਾਰਨਾ, ਉਹ ਵੀ ਇੰਨੀ ਬੁਰੀ ਤਰੀਕੇ ਨਾਲ, ਚਾਹੇ ਸਿੱਧੂ ਮੂਸੇਵਾਲੇ ਨੂੰ ਮਾਰਿਆ, ਚਾਹੇ ਅਮਰ ਸਿੰਘ ਚਮਕੀਲੇ ਨੂੰ ਮਾਰਤਾ, ਸਿਰਫ ਇੱਕ ਜਲਸਬਾਜ਼ੀ ਕਰਕੇ ਕਿ ਉਸ ਬੰਦੇ ਦੀ ਚੜ੍ਹਾਈ ਆ, ਉਸ ਬੰਦੇ ਦੇ ਨਾਲ ਲੋਕ ਜੁੜ ਗਏ, ਉਸ ਬੰਦੇ ਨੂੰ ਲੋਕ ਦੂਰੋਂ ਦੂਰੋਂ ਸੁਣਨ ਲਈ ਆਉਣ ਲੱਗ ਗਏ ਕਿ ਯਾਰ ਬਾਕੀ ਜਿਹੜੇ ਸਿੰਗਰ ਸੀਗੇ ਉਹਨਾਂ ਦੀ ਰੋਜ਼ੀ ਰੋਟੀ ਉਸ ਟਾਈਮ ਕਹਿੰਦੇ ਬੰਦ ਹੋ ਗਈ ਸੀ। ਸਿਰਫ ਤੇ ਸਿਰਫ ਤੀਹ ਦੇ ਤੀਹ ਦਿਨ ਚਮਕੀਲੇ ਦੇ ਸ਼ੋਅ ਬੁੱਕ ਹੁੰਦੇ ਸੀਗੇ ਉਸ ਟਾਈਮ, ਔਰ ਬਾਕੀ ਸਿੰਗਰ ਮੇਰੇ ਹਿਸਾਬ ਨਾਲ ਉਸ ਟਾਈਮ ਦੇ ਜਿਹੜੇ ਲੋਕ ਆ ਕਹਿੰਦੇ ਆ ਕਿ ਘਰੇ ਵਿਹਲੇ ਬਹਿ ਗਏ ਸੀਗੇ। ਜਿਸ ਤਰ੍ਹਾਂ ਕਿ ਸਿੱਧੂ ਮੂਸੇਵਾਲੇ ਨੇ ਵਿਹਲੇ ਕਰਤੇ ਸੀਗੇ ਸਾਰੇ ਸਿੰਗਰ ਇੱਕ ਟਾਈਮ। ਔਰ ਬਾਈ ਨੇ ਆਪਣੇ ਗੀਤਾਂ 'ਚ ਦੱਸਿਆ ਜਾਂ ਫਿਰ ਆਪਣੀਆਂ ਇੰਟਰਵਿਊਆਂ 'ਚ ਦੱਸਿਆ ਵੀ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗਾਣੇ, ਮਤਲਬ ਹਰ ਤੀਹ ਦੇ ਤੀਹ ਦਿਨ ਸਿੱਧੂ ਮੂਸੇਵਾਲੇ ਦੇ ਗਾਣੇ ਰਿਲੀਜ਼ ਹੋਇਆ ਕਰਨਗੇ। ਸੋ ਉਸੇ ਤਰੀਕੇ ਦੇ ਨਾਲ ਤੀਹ ਦੇ ਤੀਹ ਦਿਨ ਸ਼ੋਅ ਬੁੱਕ ਹੁੰਦੇ ਸੀਗੇ ਅਮਰ ਸਿੰਘ ਚਮਕੀਲਾ ਦੇ। ਤੇ ਅੱਜ ਜਿਹੜਾ ਸੋਸ਼ਲ ਮੀਡੀਆ ਯਾਰ ਪੈਂਤੀ ਸਾਲ ਬਾਅਦ, ਪੈਂਤੀ ਸਾਲ ਹੋ ਗਏ ਉਹ ਗੱਲਾਂ ਨੂੰ, ਉੱਨੀ ਸੌ ਅਠਾਸੀ ਨੂੰ ਜੇ ਹੁਣ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਚੌਵੀ ਚੱਲਦਾ, ਪੈਂਤੀ ਸਾਲ ਬਾਅਦ ਫੇਰ ਇਦਾਂ ਲੱਗਦਾ ਕਿ ਚਮਕੀਲਾ ਅੱਜ ਸਾਡੇ ਵਿੱਚ ਆ। ਸੋਸ਼ਲ ਮੀਡੀਆ ਯਾਰ ਐਡੀ ਬੜੀ ਇੱਕ ਪਲੇਟਫਾਰਮ ਆ, ਇੰਸਟਾ ਹੋ ਗਿਆ, ਫੇਸਬੁੱਕ ਹੋ ਗਿਆ, YouTube side ਹੋ ਗਿਆ, ਹਰ ਪਾਸੇ ਮੇਰੇ ਹਿਸਾਬ ਨਾਲ ਵੀ ਚਮਕੀਲਾ ਹੀ ਹੋਈ ਹੋਈ ਆ। ਉਹਦੇ ਪੁਰਾਣੇ ਜਿਹੜੇ ਰਿਕਾਰਡ ਕੱਢ ਲਏ ਲੋਕਾਂ ਨੇ, ਜਿਹੜੀਆਂ ਪੁਰਾਣੀਆਂ ਵੀਡੀਓ ਸੀਗੀਆਂ, ਉਹਦੇ ਅਖਾੜੇ ਲੱਗਦੇ ਸੀਗੇ, ਔਰ ਉਹਦੇ ਅਖਾੜੇ ਮੈਂ ਜਦੋਂ ਸੁਣੇ ਔਰ ਦੇਖਣ ਨੂੰ ਮਿਲਿਆ ਯਾਰ ਕਿੰਨਾ ਲੋਕ ਪਿਆਰ ਕਰਦੇ ਸੀਗੇ ਉਹਨੂੰ ਯਾਰ, ਕਿੰਨਾ ਅਮਰਜੋਤ ਭੈਣ ਨੂੰ ਤੇ ਚਮਕੀਲੇ ਬਾਈ ਉਹਨੂੰ ਕਿੰਨਾ ਲੋਕ ਪਿਆਰ ਕਰਦੇ ਸੀ। ਯਾਰ ਤੁਸੀਂ ਕਿਸੇ ਦੀ ਚੜ੍ਹਾਈ ਦੇਖ ਕੇ ਯਾਰ ਕਿਸੇ ਨੂੰ ਮਾਰ ਦਿੰਦੇ ਆ ਯਾਰ, ਬੜਾ ਦੁੱਖ ਲੱਗਦਾ। ਸੋ ਇਦਾਂ ਨਹੀਂ ਕਰਨਾ ਚਾਹੀਦਾ ਯਾਰ, ਸੜੋ ਨਾ, ਸਗੋਂ ਰੀਸ ਕਰਨ ਦੀ ਕੋਸ਼ਿਸ਼ ਕਰੋ। ਮੈਂ ਤਾਂ ਇਹੀ ਕਹਿਣਾ ਚਾਹੁੰਦਾ। ਬਾਕੀ ਬਾਈ ਫਿਲਮ ਸੁਪਰ ਹਿੱਟ ਗਈ ਆ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਵੀ ਪੁੱਛੋ ਹੀ ਨਾ, ਵੀ ਮੇਰੇ ਹਿਸਾਬ ਨਾਲ ਵੀ ਰਿਕਾਰਡ ਤੋੜਤੇ ਫਿਲਮ ਨੇ। ਔਰ ਚਮਕੀਲਾ ਅੱਜ ਵੀ ਮੇਰੇ ਹਿਸਾਬ ਨਾਲ, ਮੈਂ ਹੁਣ ਪਿੱਛੇ ਗੱਡੀਆਂ ਦੇਖ ਰਿਹਾ ਸੀਗਾ, ਕਿਤੇ ਮੈਂ ਮੋਟਰਸਾਈਕਲ ਦੇਖ ਰਿਹਾ ਸੀਗਾ, ਉੱਥੇ ਵੀ ਮੁੰਡੇ ਪਿੱਛੇ ਨਾ ਚਮਕੀਲੇ ਦੇ ਗੀਤ ਸੁਣਦੇ ਜਾ ਰਹੇ ਸੀਗੇ। ਔਰ ਗੱਡੀਆਂ ਦੇ ਵਿੱਚ ਮੇਰੇ ਹਿਸਾਬ ਨਾਲ ਉੱਚੀ ਉੱਚੀ ਚਮਕੀਲੇ ਦਾ ਪੁਰਾਣੇ ਗੀਤ ਵੱਜਣ ਲੱਗੇ ਹੋਏ ਸੀਗੇ, ਕਿਉਂਕਿ ਹੁਣ ਬਹੁਤ ਸਾਰੀਆਂ ਵੀਡੀਓਜ਼ ਪੁਰਾਣੀਆਂ ਆ ਚੁੱਕੀਆਂ। ਸੋਸ਼ਲ ਮੀਡੀਆ ਦਾ ਟਾਈਮ ਆ, ਹਰੇਕ ਕੋਲ ਫੋਨ ਆ, ਅਗਲਾ ਬਲੂਟੁੱਥ ਨਾਲ ਵਾਇਰ ਲਗਾ ਕੇ ਆਪਣਾ ਪੂਰੇ ਐਨ ਗੱਡੀਆਂ ਦੇ ਵਿੱਚ, ਕਾਰਾਂ ਦੇ ਵਿੱਚ ਪੂਰੇ ਵੱਜ ਰਿਹਾ ਸੀਗਾ ਚਮਕੀਲਾ ਹੀ ਚਮਕੀਲਾ। ਮੈਨੂੰ ਲੱਗਦਾ ਵੀ ਜੇ ਅੱਜ ਕਿਸੇ ਸਿੰਗਰ ਦਾ ਗੀਤ ਰਿਕਾਰਡ ਹੋ ਜਾਵੇ ਨਾ, ਉਹ ਨਹੀਂ ਚੱਲਣਾ ਹੈਗਾ, ਕਿਉਂਕਿ ਇਸ ਟਾਈਮ ਚਮਕੀਲੇ ਦਾ ਦੌਰ ਦੁਬਾਰਾ ਆ ਚੁੱਕਿਆ, ਚਮਕੀਲਾ ਹੀ ਚਮਕੀਲਾ ਚੱਲ ਰਿਹਾ ਸਾਰੇ ਪਾਸੇ। ਸੋ ਇਸ ਕਰਕੇ ਵੀਰੋ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਨਫ਼ਰਤ ਦੀ ਜਿਹੜੀ ਆਪਣੇ ਦਿਲਾਂ ਦੇ ਵਿੱਚ, ਖਾਸ ਕਰਕੇ ਇਨਸਾਨ ਇਨਸਾਨ ਸਭ ਨਾਲੋਂ ਵੱਧ ਇੱਕ ਦੂਜੇ ਤੋਂ ਨਫ਼ਰਤ ਕਰਦਾ। ਹਜੇ ਜਾਨਵਰ ਨਹੀਂ, ਜੇ ਤੁਸੀਂ ਕਹਿ ਦਿੰਦੇ ਨੇ ਕਿ ਸੱਪ ਸਭ ਨਾਲੋਂ ਜ਼ਿਆਦਾ ਜ਼ਹਿਰ ਹੁੰਦੀ ਹੈ ਸੱਪ ਦੇ ਵਿੱਚ, ਸੱਪ ਦੇ ਵਿੱਚ ਜ਼ਹਿਰ ਨਹੀਂ ਹੈ, ਇਨਸਾਨ ਦੀ ਇਨਸਾਨ ਦੇ ਵਿਰੁੱਧ ਅੱਜ ਜ਼ਹਿਰ ਸਭ ਨਾਲੋਂ ਵੱਧ ਆ। ਸੋ ਉਹ ਸਾਨੂੰ ਕੱਢਣੀ ਪਊਗੀ। ਕਿਸੇ ਦੀ ਤਰੱਕੀ ਦੇਖ ਕੇ ਸੜਨਾ ਨਹੀਂ ਚਾਹੀਦਾ ਹੈਗਾ, ਸਗੋਂ ਰੀਸ ਕਰੋ ਯਾਰ। ਜੇ ਰੀਸ ਨਹੀਂ ਕਰ ਸਕਦੇ ਤਾਂ ਫਿਰ ਕੋਸ਼ਿਸ਼ ਕਰੋ ਕਿ ਅਸੀਂ ਯਾਰ ਉਹਦੇ ਵਰਗਾ ਬਣਨ ਦੀ ਕੋਸ਼ਿਸ਼ ਕਰੀਏ ਵੀ ਅਸੀਂ ਵੀ ਸੁਪਰ ਹਿੱਟ ਹੋ ਸਕਦੇ ਹਾਂ। ਪਰ ਸੁਪਰ ਹਿੱਟ ਇੱਦਾਂ ਨਹੀਂ ਹੁੰਦਾ ਯਾਰ, ਸਟਰਗਲ ਕਰਨੀ ਪੈਂਦੀ ਆ। ਪਰ ਆਪਾਂ ਹੁਣ ਲੋਕ ਸੋਚਦੇ ਆ ਵੀ ਸਾਨੂੰ ਬਣੀ ਬਣਾਈ ਖੀਰ ਮਿਲ ਜਾਵੇ। ਸੋ ਬਣੀ ਬਣਾਈ ਖੀਰ ਤਾਂ ਵੀਰੋ ਕਿਸੇ ਨੂੰ ਵੀ ਨਹੀਂ ਮਿਲ ਸਕਦੀ ਹੈਗੀ। ਸੋ ਇਸ ਕਰਕੇ ਅੱਜ ਦੀ ਵੀਡੀਓ ਨੂੰ ਜੇਕਰ ਤੁਹਾਨੂੰ ਚਮਕੀਲਾ ਸਾਹਿਬ, ਆਡੀਅੰਸ ਦੇ ਹੱਥ ਮੈਂ ਛੱਡ ਦਿੰਦਾ ਇਹ ਗੱਲਬਾਤ, ਤੁਹਾਨੂੰ ਚਮਕੀਲਾ ਸਾਹਿਬ ਦੀ ਗਾਇਕੀ ਕਿਸ ਤਰ੍ਹਾਂ ਲੱਗਦੀ ਸੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਔਰ ਤੁਹਾਨੂੰ ਦਿਲਜੀਤ ਦੋਸਾਂਝ ਨੇ ਜਿਹੜੀ ਚਮਕੀਲੇ ਤੇ ਫਿਲਮ ਬਣਾਈ ਆ ਉਹ ਤੁਹਾਨੂੰ ਕਿਸ ਤਰ੍ਹਾਂ ਲੱਗੀ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਤੁਸੀਂ ਵੀ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਅੱਜ ਵੀ ਚਮਕੀਲਾ ਸਾਹਿਬ ਨੂੰ, ਤਾਂ ਜਿਹੜੇ ਉਸ ਸਮੇਂ ਦੇ ਭਰਾ ਨੇ ਸਾਡੇ, ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਚਮਕੀਲੇ ਦੀ ਗਾਇਕੀ ਸੁਣਨਯੋਗ ਸੀ ਉਸ ਟਾਈਮ ਦੀ ਜਾਂ ਨਹੀਂ ਸੁਣਨਯੋਗ ਸੀ। ਇਹ ਮੈਂ ਹੁਣ ਤੁਹਾਡੇ ਤੇ ਛੱਡਦਾ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਆਪਣਾ ਅਮਨ।